ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਗਾਇਸ, ਸਵੇਰ ਦੇ 9:45 ਹੋ ਗਏ ਤੇ ਇੱਧਰ ਦੇਖੋ ਗੁਰਸ਼ਾਨ ਸੋਹਣੀ ਪਾ ਰਹੇ ਆਪਣੇ ਬੂਟ। ਕਿੱਥੇ ਚੱਲੇ ਪੁੱਤਰੀ ਮੇਰੀ?
ਆਪਾਂ ਚੱਲੇ ਆ ਡੈਡੀ ਉਹਨਾਂ ਨੂੰ ਏਅਰਪੋਰਟ ਛੱਡਣ।
ਹੈਂ?
ਡੈਡੀ ਉਹਨਾਂ ਨੂੰ ਛੱਡਣ।
ਹਾਂਜੀ ਗਾਇਸ, ਅੱਜ ਆਪਣੇ ਡੈਡੀ ਮੰਮੀ ਹੋਣੀ ਚੱਲੇ ਨੇ ਇੰਡੀਆ ਨੂੰ ਤੇ ਆ ਦੇਖੋ ਸਮਾਨ ਉਹਨਾਂ ਨੇ ਬਾਹਰ ਕੱਢ ਲਿਆ ਤੇ ਉਹਨਾਂ ਦੀ ਫਲਾਈਟ ਹੈਗੀ ਆ 2 ਵਜੇ ਤੇ ਆਪਾਂ ਬਸ ਘਰੋਂ 10-15 ਮਿੰਟ ਤੱਕ ਨਿਕਲ ਜਾਣਾ ਏਅਰਪੋਰਟ ਤੇ ਛੱਡ, ਕਿਉਂਕਿ ਏਅਰਲਾਈਨਸ ਵਾਲਿਆਂ ਨੇ ਕਿਹਾ ਵੀ 2-2.5 ਘੰਟੇ ਪਹਿਲਾਂ ਅੰਦਰ ਐਂਟਰੀ ਕਰਵਾਉਣੀ ਆ। ਤੇ ਆਪਾਂ ਬਸ ਉਹਨਾਂ ਨੂੰ ਚੱਲਦੇ ਹਾਂ ਲੈ ਕੇ। ਸਮਾਨ ਉਹਨਾਂ ਨੇ ਆਪਣਾ ਕੱਢ ਕੇ ਦੇਖੋ ਬਾਹਰ ਰੱਖ ਲਿਆ।
ਬਸ ਦੋ ਹੀ ਟੇਚੀ।
ਹਾਂ, ਰੈਡੀ ਕਰ ਲਈ ਤਿਆਰੀ ਫਿਰ? ਹੈਂ, ਬੰਨ ਲਈ ਪੈਕ।
ਹਾਂ ਹਾਂ।
ਅੰਕਲ ਕਰਾਈ ਜਾਂਦੇ ਸਿਰ
ਹੈਂ, ਅੱਜ
2800।
ਜੈਕਟ।
ਐ ਫੌਜੀਆਂ ਲੁੱਕ ਐ ਢੱਡੀ ਢੱਡੀ ਬੰਨ ਗਿਆ ਹੈ।
ਹਾਂ, ਸਹੀ ਗੱਲ ਨਹੀਂ।
ਮੰਮੀ ਕਿੱਥੇ ਆ?
ਮੰਮੀ ਹੋਈ ਹੈ।
ਕਿੱਦਾਂ ਮਾਂ, ਹੋ ਗਈ ਤਿਆਰ?
ਹੋਈ ਤੇ ਆ।
ਪਾ ਲੈ ਕੱਪੜੇ ਲੀੜੇ।
ਹਾਂ।
ਚਲੋ ਆਜੋ।
ਉਹ ਨਹੀਂ ਡਾਉਣਾ ਅੰਕਲ ਜੀ।
ਹੈ ਗੁਰਸ਼ਾਨ ਤਾਂ ਸਾਡਾ ਸਵੇਰ ਦਾ ਜੀ ਨਹੀਂ ਲੱਗਦਾ ਹੈਗਾ, ਕੱਲ ਦਾ ਹੀ ਇਹ ਲੱਗਿਆ ਹੋਇਆ ਥੋੜਾ ਬਹੁਤਾ ਬਸ ਕਰਨ ਬਾਅਦ ਵੀ ਕੱਲ ਨੂੰ ਚਲੇ ਜਾਣਾ, ਜਿਉਂ ਦੇ ਨੇੜੇ ਆਉਂਦੇ ਆ ਤੂੰ ਤੂੰ ਇਹ ਮੇਰੇ ਪੁੱਤਰ ਦੀ ਅੱਖਾਂ ਹੀ ਆ।
ਲਾਸਟ ਮੈਚ ਲਾ ਲਿਆ ਡੈਡੀ ਦੇ ਫੋਨ ਤੋਂ।
ਹੁੰਦਾ ਹੀ ਆ। ਚਲੋ ਜਿਹੜੀ ਕਿੰਨੇ ਫਲਾਈਟ ਤੁਹਾਡੀ?
ਹੋ ਗਏ ਪੇਪਰ ਉੱਪਰ ਸਭ?
ਹਾਂ, 2 ਵਜੇ।
12 2 ਵਜੇ ਫਿਰ ਚੱਲੀਏ ਫਿਰ ਹੁਣੇ।
ਹੋਰ ਉੱਥੇ 2 ਵਜੇ ਘੰਟੇ ਇੰਟਰਵਿਊ ਹੋਣਾ ਪੈਂਦਾ ਪਹਿਲਾਂ।
ਮੈਂ ਬਹੁਤ ਟਾਈਮ ਪਿਆ ਹਲੇ।
ਦੇਖ ਤੁਹਾਡੀ ਮਰਜ਼ੀ ਹੈ।
ਹੈਂ,
ਨਹੀਂ, 2 ਵਜੇ ਹੀ।
11 ਵੱਜ ਗਏ।
2 ਵਜੇ ਐਂਟਰੀ ਆ।
ਚਲੋ ਉੱਥੇ ਵੀ ਬਹਿਣਾ ਹੀ ਆ, ਟਾਈਮ ਨਾਲ ਚੰਗਾ ਆ, ਕਈ ਵਾਰੀ 100 ਗੱਲ ਹੋ ਜਾਂਦੀ ਰਾਹ 'ਚ।
ਆਓ 11 ਵਜੇ, 11 ਵਜ ਗਏ। ਹਾਂ,
ਟ੍ਰੈਫਿਕ ਲੱਗ ਜਾਂਦੇ ਕਈ ਵਾਰ।
11 ਵਜ ਗਏ।
ਹਾਂਜੀ ਹਾਂਜੀ।
ਚਲੋ ਫਿਰ ਚੱਕੋ ਸਮਾਨ।
ਚੱਕ ਦੇ ਕੰਮ।
ਚੱਕ ਕੇ ਸ਼ਾਨ ਸਿਆ ਛੱਡ ਦੇ ਫੋਨ, ਡੈਡੀ ਦੇ ਫੋਨ ਦੇ ਦੇ ਹੁਣ
ਓਏ ਛੱਡ, ਜੇਬ 'ਚ ਪਾ ਦੇ ਅੰਕਲ ਦੇ।
ਸਮਾਨ ਚਕਾ।
ਹੂੰ।
ਜਿਹੜੀ ਕੋਟੀ ਕੋਟੀ ਪਾ ਲੈਂਦੇ ਕੋਈ ਗੱਲ ਹੈ।
ਨਾ ਨਾ, ਕੋਈ ਨਹੀਂ, ਸ਼ਾਹ ਤੇ ਮਿਲ ਜਾਂਦੇ ਦੋ ਬੰਦੇ ਨੇ।
ਹੂੰ
ਮੈਂ ਤਾਂ ਠੰਡ ਲੱਗਦੀ ਹੈ।
ਇੱਕ ਲੈ ਲੈ ਪੁੱਤ, ਇੱਕ ਲੈ ਲੈ, ਇੱਕ ਲੈ ਲੈ।
ਹੈ ਮੰਮੀ ਅੱਜ ਐਨ ਗੁਲਾਬੀ ਚੁੰਨੀ ਲੈ ਕੇ ਨਾ ਬਣੀ ਵੀ।
ਮੈਂ ਤਾਂ ਠੰਡ ਲੱਗਦੀ ਹੈ।
ਚਲੋ
ਚੰਗਾ ਹੈ, ਚੰਗਾ ਜੀ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਮਿਲ ਕੇ ਰਹੋ, ਚੰਗਾ।
ਠੀਕ ਹੈ ਜੀ,
ਹਾਂ,
ਹਾਂ, ਮਿਲ ਕੇ ਦੇਖੋ, ਇੱਕ ਦੂਜੇ ਦੀ ਮਦਦ ਕਰਿਓ।
ਬਸ ਕੰਮਾਂ ਦੇ ਵਿੱਚ ਵੱਧ ਧਿਆਨ ਰੱਖਣਾ, ਟਾਈਮ ਨਾਲ ਆਪਣਾ ਥੱਲੇ ਉਤਰਨਾ, ਟਾਈਮ ਨਾਲ ਕੰਮ ਕਰਨੇ ਸਾਰੇ, ਹੈ ਨਾ?
ਠੀਕ।
ਆਪਣਾ ਆਪਣਾ ਕੰਮ ਹੈ ਕਿਹੜਾ ਕਿਸੇ ਬਗਾਨੇ ਦਾ, ਠੀਕ ਨਹੀਂ? ਜੇ ਆਪਾਂ ਖਿੱਚ ਕੇ ਰੱਖੂਗੇ ਤਾਂ ਦੂਜੇ ਨੇ ਖਿੱਚਣਾ, ਠੀਕ ਹੈ ਨਾ? ਬਾਕੀ ਬੈਸਟ ਆਫ ਲੱਕ, ਵਧੀਆ ਚੱਲਿਓ।
ਠੀਕ ਹੈ, ਠੀਕ ਹੈ, ਆਓ ਚੱਲੀਏ।
ਹਾਂ,
ਚੱਲ ਵੀ ਸ਼ਾਨ ਸਿਆ, ਵੈਰੀ ਗੁੱਡ।
ਹੋ ਗਿਆ ਸਮਾਨ ਦੇ ਦੇ।
ਸਮਾਨ ਜਵੇ ਇੱਦਾਂ ਹੀ ਤਸਵੀਰ ਕਰਕੇ ਪਿੱਛੇ ਕਰਨੀ ਪੈਣੀ
ਆ ਜਾ, ਸਮਾਨ ਤਾਂ ਜ਼ਿਆਦਾ ਨਹੀਂ ਹੈ।
ਆਏ ਨਾ
ਦੂਏ ਲੋਟ ਲਾਉਂਦਾ ਟੈਚੀ ਨੂੰ, ਦੂਏ ਲੋਟ, ਲੰਬੇ ਲੋਟ ਲਾ ਟੈਚੀ।
ਤੋ ਰੱਸੀ ਪਾਉਣੀ ਹੈ ਟੱਚੀ ਨੂੰ।
ਲੈ।
ਆ ਇੱਕ ਬੜੀ ਸੀਗੀ ਨਾਲ ਬੜੀ ਬੰਨਤੀ ਸੀ। ਚੱਲ ਆ ਜਾ, ਮੂਹਰੇ ਰੱਖ ਜਾ, ਖੋਲ ਦੇ ਉੱਪਰੋਂ।
ਕੋਈ ਚੱਲ
ਆਈ ਨਾ ਨਹੀਂ ਜੀ, ਮੈਂ ਨਾਮ ਨਹੀਂ ਲਿਖਿਆ।
ਆ ਵੀ ਚੱਕਦੇ ਆਪਾਂ ਪਰਲਾ ਪੱਟੀ ਉੱਪਰ ਨੂੰ। ਐਦਾਂ ਬਸ ਏਦਾਂ ਕਰ, ਏਦਾਂ ਕਰ।
ਮੈਂ ਨਾਮ ਨਹੀਂ ਲਿਖਿਆ।
ਮੈਂ ਕਹਿੰਦਾ ਪਛਾਣੇ ਆ।
ਲਾਉਣ ਦੀ ਲੋੜ ਹੀ ਨਹੀਂ ਕਿਸੇ ਨੂੰ।
ਪੱਕਾ ਪਛਾਣ
ਨਾ ਨਾ
ਹੋਰ ਗੱਲ ਰੰਗ ਬਰੰਗੇ ਹੈਗੇ, ਪਤਾ ਲੱਗ ਜਾਂਦਾ ਉਹਨਾਂ ਦਾ। ਆਹ ਫੜ ਲਾ ਬਾਈ।
ਨਹੀਂ, ਕਾਫੀ ਤਰ੍ਹਾਂ ਦੇ ਨਾਲ ਮਿਲਦੇ ਜੁਲਦੇ ਉੱਥੇ ਹੁੰਦੇ ਆ ਜੀ।
ਨਾ ਨਾ, ਆਪਣੀ ਆਪਣੀ ਪਛਾਣ ਆ ਨਾ।
ਨਹੀਂ ਚੱਲ, ਉਹ ਦੋ ਤਾਂ ਰੱਸੀਆਂ ਬੰਨੀ ਵੀ, ਦੋ ਤਾਂ ਰੰਗ ਦੂਏ ਨੇ।
ਹੂੰ,
ਠੀਕ ਹੈ, ਚਲੀਏ ਫਿਰ।
ਚਲੋ ਫਿਰ Okay okay ਅੱਛਾ।
okay,
ਆ ਇੱਥੇ ਰੱਖ ਲੈਣੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਆ ਛੱਡ ਦੇ, ਠੀਕ ਹੈ, ਓਕੇ।
ਠੀਕ ਹੈ ਜੀ।
ਧਿਆਨ ਨਾਲ ਰਹੀ ਦੋਵੇਂ ਜਗ੍ਹਾ।
ਠੀਕ ਹੈ।
ਹਾਂ,
ਚੰਗਾ।
ਚੰਗਾ।
ਚੰਗਾ ਚੰਗਾ,
ਚੰਗਾ ਮਾਂ, ਚੰਗਾ, ਸਤਿ ਸ਼੍ਰੀ ਅਕਾਲ।
ਧਿਆਨ ਨਾਲ ਰਹੀ ਭਾਈ ਆਪਣਾ।
ਠੀਕ ਹੈ ਜੀ।
ਚਲੋ ਫਿਰ ਚੰਗਾ ਮਾ ਲੈ ਪਾ ਛੱਡ ਕੇ ਨੂੰ। ਚਲੋ ਚੱਲੀਏ। ਉਹ ਹੈ ਸੱਚਾ ਪਾਤਸ਼ਾਹ। ਲੈ ਬਾਈ,
ਚੱਲ ਇੱਥੇ ਰੱਖ।
ਰੱਸੀਆਂ ਰੱਸੀਆਂ ਕਾਹਦੇ ਲਈ ਬੈਠੀਆਂ ਨੇ ਇਹਨੂੰ?
ਹੂੰ,
ਰੱਸੀਆਂ ਕਾਹਦੇ ਲਈ ਬੈਠੀਆਂ ਨੇ?
ਪਹਿਲਾਂ ਪਹਿਲਾਂ ਇੱਥੇ
ਹੈ ਮਾਂ, ਰੱਸੀਆਂ ਕਾਹਦੇ ਲਈ ਬੈਠੀਆਂ ਨੇ?
ਹਾਂ,
ਖੋਣ ਤੋਂ?
ਨਹੀਂ, ਇਹ ਆਉਂਦੇ ਹੋਏ ਵੱਧ ਸਮਾਨ ਹੋ ਜਾਂਦਾ ਨਾ।
ਹਾਂ,
ਹੁਣ ਤਾਂ ਇਹਨਾਂ ਨੂੰ ਸਮਾਨ ਥੋੜਾ ਤਾਂ ਨਾ
ਸਾਰੇ ਸੁਣਦੇ ਆ, ਹੌਲੀ ਕੰਨ 'ਚ ਬੋਲਦੀ ਆ। ਚਲੋ
ਵੱਧ ਸਮਾਨ ਹੋ ਜਾਂਦਾ।
ਕੁਛ ਤਾਂ ਗੜਬੜ ਹੈ ਦਇਆ।
11:15 ਹੋ ਗਏ, 15 ਮਿੰਟ ਪਾਰਕਿੰਗ ਫ੍ਰੀ ਹੈ, 15 ਮਿੰਟ ਤੋਂ ਬਾਅਦ ਆ ਕੇ ਕੱਢਾਂਗੇ ਪਰਚੀ ਆਪਾਂ। ਚੱਲ ਜਾਂਦੇ ਆ।
ਮੈਂ ਵੀ ਜਾਵਾਂ, ਮੈਂ ਵੀ ਚਲੀ ਜਾਂਦਾ।
ਹੈ ਤੂੰ ਵੀ ਜਾ।
ਬੈਗ
ਏਅਰਪੋਰਟ ਗਾਇਜ਼ ਆਪਣਾ, ਏਅਰਪੋਰਟ ਤੋਂ ਲਿਓਨਾਰਡੋ ਦਾ ਵਿੰਚੀ। ਕਿੱਦਾਂ ਪਾਇਆ ਸਮਾਨ ਮਾ? ਸਮਾਨ ਕਿੱਦਾਂ ਪਾਇਆ? ਘੱਟ ਪਾਇਆ?
ਸਮਾਨ ਏਦਾਂ ਨਾ, ਸਮਾਨ ਥੋੜਾ ਤਾਂ ਉਹ ਟੈਚੀਆਂ 'ਚ ਘੱਟ ਪਾਇਆ, ਫਿਰ ਬੈਗ ਵਿੱਚ ਆਉਂਦੇ ਨਹੀਂ ਤੇ ਹੈਗੇ,
ਹਾਂ ਹਾਂ, ਹਾਂ, ਤਾਂ ਕਰਕੇ ਬਾਰੇ ਤਾਂ ਜ਼ਿਆਦਾ ਹੋ ਗਏ ਹੈ।
ਤਾਂ ਚਾਰ ਹੋ ਗਏ। ਜਦੋਂ ਬੈਗ ਵਿੱਚ ਆ ਜਾਂਦਾ ਫਿਰ ਲੋਟ ਆ ਜਾਂਦਾ, ਵਿੱਚ ਆਇਆ ਨਹੀਂ ਬੈਗ।
ਹਾਂ, ਆਪਾਂ ਚੱਲਾਂਗੇ ਟਰਮੀਨਲ 3 ਦੇ ਉੱਤੇ। ਦੇਸ਼ਾਂ ਕਿੱਥੇ ਫਲਾਈਟ ਆਪਣੀ?
ਫਲਾਈਟ ਕਿਹੜੀ ਹੈ? ਪੈਰਿਸ, ਪੈਰਿਸ ਚੱਲੀ।
ਹੈ
ਇਹ
ਅਲਤਾਲੀ ਹੈ।
ਮੈਂ ਕੋਈ ਬੇਜਿੰਗ ਚੱਲਿਆ, ਕੋਈ ਪੈਰਿਸ ਚੱਲਿਆ, ਕੋਈ ਨਿਊਜ਼ੀਲੈਂਡ ਚੱਲਿਆ।
15 ਮਿੰਟ ਗਾਇਜ਼ ਆਪਣੇ ਹੋ ਗਏ ਪੂਰੇ ਤੇ ਆਪਾਂ ਹੁਣ ਪਾਈਏ ਆਪਣੀ, ਕੱਢੀਏ ਪਰਚੀ ਤੇ ਭਾਣੇ ਚ ਪਾਵਾਂਗੇ ਆਪਾਂ।
Ok, posto in stampa. ਤੇ ਆਪਾਂ ਮਿਲੀ 12 ਵਜੇ ਤੱਕ।
ਜਿਹਦੇ ਕੋਲ ਹੁਣ ਟਿਕਟ ਨਹੀਂ, ਉਹ ਵੀ ਅੰਦਰ ਜਾ ਸਕਦਾ ਬੋਰਡਿੰਗ ਤੱਕ।
ਹਾਂ ਹਾਂ, ਉਹ ਜਾ ਸਕਦਾ। ਲਾਈਨ ਬਹੁਤ ਲੰਬੀ ਲੱਗੀ ਵੀ ਆ।
ਫਿਰ ਤਾਂ ਚੱਲ ਗਏ।
ਇਹਦੇ ਪਿੱਛੇ 26 ਤੋਂ ਲੈ ਕੇ 34 ਤੱਕ ਆਪਣਾ ਹੀ ਉਹ ਹੈ। ਸੱਟ ਖਾਲੀ ਨੂੰ ਦੋਨੇ ਇਕੱਠੇ ਕਰ ਦੇ ਦੇਣਾ, ਕਹਿੰਦਾ ਮੈਂ
ਕੁਛ ਨਾ ਹੋਵੇ।
ਹੈ
ਬ੍ਰੇਕ ਲੱਗੇ ਹੋਏ ਆ।
ਬ੍ਰੇਕ ਤਾਂ ਲੱਗੇ, ਦੋਨੇ ਇਕੱਠੇ ਕਰ ਦੇਣਾ,
ਇਕੱਠੇ ਕਿੱਦਾਂ
ਇੱਕ ਦੇ ਵਿੱਚ ਇੱਕ ਪਾ ਦੇ ਆ ਤਾਂ
ਆ?
ਆ ਦੇ
ਤੇ ਡੈਡੀ ਵੀ ਮਾਰ ਰਹੇ ਨੇ।
ਹੈ।
ਡੈਡੀ।
ਤੇ ਗਾਇਜ਼ ਫਾਈਨਲੀ ਬੋਰਡਿੰਗ ਵਗੈਰਾ ਸਾਰੀ ਆਪਣੀ ਹੋ ਗਈ ਆ ਤੇ ਹੁਣ ਬਾਈ ਇਹ ਤੋਂ ਅੱਗੇ ਨਹੀਂ ਆਪਾਂ ਜਾ ਸਕਦੇ, ਉਦੋਂ ਤੱਕ ਆਪਾਂ ਏਅਰਪੋਰਟ ਦੇ ਉੱਪਰ ਆ ਸਕਦੇ ਆ। ਤੇ ਉਹ ਗਾਹਾਂ ਅੱਗੇ ਨਾ ਸਾਰੀ ਜਿਹੜੀ ਚੈੱਕੀ ਡਾਕੂਮੈਂਟਾਂ ਦੀ ਇਮੀਗ੍ਰੇਸ਼ਨ ਹੋਣੀ ਅੱਗੇ ਹੋਣੀ ਆ। ਤੇ ਸਾਡਾ ਸਾਥ ਉਦੋਂ ਤੱਕ ਤੁਹਾਡੇ ਨਾਲ, ਗਾਂਹ ਤੋਂ ਜਰਨੀ ਆਪਣੀ ਇਕੱਲੀ ਕਰਨੀ ਪੈਣੀ ਆ ਹੁਣ, ਠੀਕ ਹੈ? ਸ਼ਾਨ ਜਾਣਾ ਨਾਲ ਡੈਡੀ ਦੇ ਹੈ?
ਜਾਣਾ ਜਾਣਾ ਤਾਂ ਚਾਹੁੰਦੇ ਸਕੂਲ ਆ ਵੀ।
ਕਿੰਨਾ ਜੀ ਕਰਦਾ ਜਾਣ ਨੂੰ ਇੱਥੇ?
ਬਹੁਤ।
ਬਹੁਤ ਬਾਅਦ ਚੱਲਾਂਗੇ ਆਪਾਂ, ਪਹਿਲਾਂ ਮੰਮੀ ਨੂੰ ਜਾਣਾ, ਠੀਕ ਹੈ? ਓਕੇ ਮਾਂ,
ਕਿਵੇਂ ਦਾਦੀ? ਓਕੇ।
ਕੋਈ ਨੀ, ਮਨ ਲਾ ਕੇ ਰਹੋ, ਠੀਕ ਹੈ?
ਠੀਕ। ਉਹ ਬਸ, ਉਹ ਬਸ, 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 ਉਹ
ਓਕੇ ਮਾਂ, ਓਕੇ, ਖਿਆਲ ਰੱਖਿਓ, ਠੀਕ ਹੈ ਆਪਣਾ?
ਓਕੇ।
ਓਕੇ, ਠੀਕ ਹੈ ਜੀ, ਓਕੇ ਜੀ, ਓਕੇ ਓਕੇ, ਖਿਆਲ ਰੱਖਿਓ ਆਪਣਾ, ਠੀਕ ਹੈ? ਠੀਕ ਹੈ, ਜਾ ਕੇ ਫੋਨ ਕਰ ਦਿਓ ਤੇ ਬਾਕੀ ਡਾਕੂਮੈਂਟ ਸਾਰੇ ਆਪਣੇ ਚੈੱਕ ਕਰਾਉਣੇ ਉੱਥੇ।
ਠੀਕ ਹੈ। ਹਾਂ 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 ਹਾਂ, ਠੀਕ ਹੈ।
ਅਸੀਂ ਨਿਕਲਦੇ, ਸਾਡਾ ਤਾਂ ਫਿਰ ਕੋਈ ਕੰਮ ਨਹੀਂ ਹੋ ਰਿਹਾ, ਠੀਕ ਹੈ?
ਓਕੇ Okay, bye.
Okay, bye, best journey, bye. Guys, ਪੂਰੇ 2 ਘੰਟੇ ਪਹਿਲਾਂ ਉਹਨਾਂ ਦੀ ਐਂਟਰੀ ਕਰਵਾਤੀ ਆਪਾਂ ਨੇ। ਉਹ ਜਾ ਕੇ ਅੰਦਰ ਉਹ ਆਪਣੀ ਸਾਰਾ ਕੰਮ ਕਰਵਾ ਕੇ, ਜਿਹੜਾ ਡਾਕੂਮੈਂਟ ਚੈੱਕ ਕਰਵਾ ਕੇ ਤੇ ਪੂਰੀ ਇਮੀਗ੍ਰੇਸ਼ਨ ਕਰਾ ਕੇ ਫਿਰ ਜਾਣਗੇ ਵੇਟਿੰਗ ਰੂਮ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਉਹਨਾਂ ਦੀ 2:10 ਤੇ ਫਲਾਈਟ ਹੈ। ਚਲੇ ਪੁੱਤਰੀ, ਲੈ ਬਈ ਆਪਾਂ ਟਾਈਮ ਨਾਲ ਲੈ ਕੇ ਜਾਣਾ ਹੈ। ਪਰਚੀ ਸੀਗੀ ਆਪਣੀ 12:03 ਤੱਕ ਸੀਗਾ ਨੰਬਰ ਆਪਣਾ ਤੇ ਆਪਾਂ ਤਾਂ ਫੁੱਲ ਟਾਈਮ ਨਾਲ।
ਕਿਤਨਾ ਪੈਸਾ?
ਪਰ ਮਹਿੰਗਾਈ ਤੇ ਕਿੰਨੀ ਆ ਗਾਇਸ, ਆਪਾਂ ਨੇ 4 ਯੂਰੋ ਤੇ 30 ਸੈਂਟ ਪੇ ਕੀਤੇ ਆ ਸਿਰਫ ਅੱਧੇ ਘੰਟੇ ਪਾਰਕਿੰਗ ਵਾਸਤੇ।
4 ਯੂਰੋ?
4 ਯੂਰੋ ਪੇ ਕੀਤੇ ਆਪਾਂ ਨੇ, ਅੱਧਾ ਘੰਟਾ ਆਪਾਂ ਨੂੰ ਪਾਰਕਿੰਗ ਮਿਲੀ ਹੈ। 15 ਮਿੰਟ ਏਅਰਪੋਰਟ ਤੇ ਪਾਰਕਿੰਗ ਫ੍ਰੀ ਹੁੰਦੀ ਆ ਤੇ ਆਪਾਂ 15 ਮਿੰਟ ਵੇਸਟ ਕਰਕੇ ਉਸ ਤੋਂ ਬਾਅਦ 4 ਯੂਰੋ ਪਾਏ ਸੀਗੇ ਆਪਾਂ ਨੂੰ, ਫਿਰ ਪੌਣਾ ਘੰਟਾ ਮਿਲ ਗਿਆ, 45 ਮਿੰਟ ਮਿਲ ਗਏ। ਪਰ ਜੇ ਮੰਨ ਲਓ ਵੀ ਆਪਾਂ ਉਰੇ ਪਰਚੀ ਨਾ ਪਾਈਏ, ਅੱਧਾ ਘੰਟਾ ਕ੍ਰਾਸ ਹੋ ਜਾਵੇ ਤਾਂ 200 ਯੂਰੋ ਦਾ ਮੁੱਲ ਤਾਂ ਆਉਂਦਾ ਹੈ, ਨਾਲ ਪੁੰਤੀਆਂ ਵੀ ਉਡਾਉਂਦੇ ਆ ਉਹ। ਇਸ ਕਰਕੇ ਬੀ ਕੇਅਰਫੁਲੀ, ਠੀਕ ਹੈ ਸ਼ਾਨ? ਤੇ ਗਾਇਜ਼ ਬਾਕੀ ਬੱਦਲ ਦੇਖੋ ਤੁਸੀਂ, ਮੀਂਹ ਦੇ ਪੂਰੇ ਪੂਰੇ ਅਸਾਰ ਬਣ ਚੁੱਕੇ ਨੇ ਤੇ ਲੱਗਦਾ ਵੀ ਬਸ ਘੰਟੇ ਦੋ ਘੰਟੇ ਤੱਕ ਮੀਂਹ ਆ ਜਾਣਾ। ਦੱਸਿਆ ਵਾ ਵੀ ਹੈਗਾ ਹੀ ਹੈ ਵੈਸੇ ਨੈਟ ਦੇ ਉੱਤੇ।
ਤੇ ਜਿਹੜੀ ਆਹ ਵਾਲੀ ਲਾਈਨ ਹੈ, ਇਹ ਰੇਲਵੇ ਲਾਈਨ ਹੈ, ਸਿੱਧੀ ਆਉਂਦੀ ਹੈ, ਟਰਮੀਨਲ ਸਟੇਸ਼ਨ ਤੋਂ ਆਉਂਦੀ ਹੈ ਸਿੱਧੀ ਔਰ ਏਅਰਪੋਰਟ ਦੇ ਉੱਤੇ ਨਾਨ ਸਟਾਪ। ਗਾਇਜ਼, ਆ ਗਿਆ ਫਾਈਨਲੀ, ਮੀਂਹ ਲੱਗਿਆ ਪੈਣ। ਇੰਤਜ਼ਾਰ ਦੇ ਘੰਟੇ ਰੱਬ ਨੇ ਖਤਮ ਕਰਵਾਈਆਂ। ਲਓ ਬਾਈ, ਪਹੁੰਚ ਗਏ ਗਾਇਜ਼ ਆਪਾਂ ਆਪਣੀ ਸ਼ਾਪ ਤੇ। ਕਿੱਦਾਂ ਹਰਮਨ ਸਿੰਘ?
ਵਧੀਆ ਵਧੀਆ,
ਤੇ ਬਾਕੀ ਗਾਇਜ਼ 5:45 ਹੋ ਗਏ ਤੇ ਅਸੀਂ ਵੀ ਆਪਣੀ ਦੁਕਾਨ ਤੇ ਪਹੁੰਚ ਗਏ, ਬਸ ਕਰਦੇ ਹਾਂ ਕੰਮ ਕਾਰ। ਤੇ ਡੈਡੀ ਨੂੰ ਘਰੋਂ ਚਲੇ ਗਏ, ਦੋ ਜੀ ਘਰੋਂ ਚਲੇ ਗਏ ਨਾ, ਘਰ ਸੁੰਨਾ ਸੁੰਨਾ ਲੱਗਦਾ ਹਨਾ।
ਹਾਂਜੀ।
ਤੇ ਆਪਾਂ ਹੁਣ ਕਰੀ ਕੰਮ ਸਟਾਰਟ ਆਪਾਂ। ਸਾਡੇ ਤਾਂ ਗਾਇਜ਼ ਸੇਮ ਰੂਟੀਨ ਹੈ, ਆਹ 6 ਵਜੇ ਦੁਕਾਨ ਤੇ ਆਈਦਾ, ਰਾਤ ਨੂੰ 11 ਵਜੇ ਤੱਕ ਬਸ ਐਦਾਂ ਹੀ ਦੌੜ ਭੱਜ ਕਰਦੇ, ਆਪਣਾ ਕੰਮ ਕਰਨ ਦੇ ਵੇਟ ਤੇ ਨਿਕਲ ਜਾਈਦਾ। ਚੱਲੀਏ ਕਰੀਏ ਫਿਰ। ਲਓ ਫਿਰ, ਲਓ ਰੱਬ ਦਾ ਨਾਮ ਤੇ ਕਰੀਏ ਸ਼ੁਰੂ।
Ciao, buonasera a tutti.
Ciao bello, आज लेट हो गया रतवन, आज लेट हो गया।
हाँ, आज लेट हो गया थोड़ा सा। हाँ, कार्टून बनाना है।
यस, करतोनी बनाना है, ऑर्डर भी जाना है, करतोनी बनाना है। ਉਹ ਆ ਜਾ ਵੀ ਆਏ ਸੀ। ਮੈਂ ਕੀ ਹਾਲ ਚਾਲ ਹੈ?
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ।
ਹੁੜਕਦਾ ਹੀ ਆਉਣਾ, ਕੀ ਗੱਲ ਹੋ ਗਈ?
ਆ ਗਏ ਜੀ, ਪਹੁੰਚ ਗਏ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪਹੁੰਚ ਗਏ?
ਜਾਓ ਜੀ।
ਗੁਰਸ਼ਾਨ ਸਿੰਘ ਕਿੱਥੇ ਆ?
ਗੁਰਸ਼ਾਨ ਪੜਨ ਚ ਬਿਜੀ ਆ।
ਓਕੇ। ਮੁੰਡੇ ਆਪਾਂ ਇੱਥੋਂ ਜਾ ਕੇ ਜੀਓ ਲਾ ਲੈਣੇ ਕੋਠੇ 'ਤੇ ਜਾ ਕੇ। ਤੈਨੂੰ ਭੇਜਿਆ ਵੀ ਕੋਟੀ ਲੈ ਕੇ ਮਿੰਟ ਮਿੰਟ ਜਾ ਕੇ।
ਕਦੇ ਤੁਸੀਂ ਕੋਟੀ ਕਹਿ ਦਿੰਦੇ ਆ, ਕਦੇ ਤੁਸੀਂ ਜਾਕਾ ਕਹਿ ਦਿੰਦੇ ਆ, ਕਦੇ ਜੈਕਟ ਕਹਿ ਦਿੰਦੇ ਆ, ਫਿਰ ਮੈਨੂੰ ਪਤਾ ਸੁੱਝੇ ਨਾ ਵੀ ਮੈਂ ਲੈ ਕੇ ਕੀ ਆਵਾਂ, ਹਨਾ।
ਲੈ ਇੱਥੇ ਬੰਦਾ ਠੰਡਾ ਹੀ ਕੁੰਗੜ ਦੇਵੇ।
ਠੀਕ ਹੈ ਜੀ, ਫਿਰ ਮੈਂ ਜੈਕਟ ਲਈ, ਮੈਂ ਕਿਹਾ ਚਲੋ ਘੱਟ ਠੰਡ ਹੈ।
ਚੱਲ ਠੀਕ ਹੈ, ਚੱਲ। ਸਿਮੇ ਤੁਸੀਂ ਕੋਟੀ ਕੁੱਟੀ ਪਾ ਲਓ ਮਤਲਬ। ਉਹ ਸਿਮੇ ਕੋਟੀ ਕੁੱਟੀ ਪਾ ਲਓ, ਜੋ ਲੈ ਪੀਸੇ ਖਾਣ ਦੀ ਗੱਲਾਂ।
ਪੀਸੇ ਆ ਕੇ ਠੰਡ ਨਹੀਂ ਲੱਗਦੀ।
ਸਹੀ ਗੱਲ ਆ, ਪੀਜ਼ਾ ਹੈ ਕਿ ਘੈਂਟ ਹੈ। ਠੰਡ ਵਾਕਈ ਬਹੁਤ ਜ਼ਿਆਦਾ ਹੋ ਗਈ ਹੈ ਨਾ। ਅੱਧੀਆਂ ਬੰਦੇ ਕੋਟੀਆਂ ਤਾਂ ਪੈ ਗਈਆਂ, ਜੈਕਟ ਹਾਫ ਜੈਕਟ ਜਿਹਾ ਬੰਦਾ ਸ਼ਾਮ ਸਾਂਝ ਸਵੇਰ ਪੈਣ ਹੀ ਲੱਗ ਗਈਆਂ। ਮੈਂ ਹੈਂ
ਮਿਸ਼ੈਲ ਦੋ ਪਾਈ ਫਿਰਦੀ, ਮਿਸ਼ੈਲ ਦੋ ਪਾਈ ਫਿਰਦੀ ਆ।
ਮੈਂ ਕਹਿੰਦਾ ਅਗਲੇ ਹਫ਼ਤੇ ਕੋਟੀ ਪੂਰੀਆਂ ਪੈਣ ਲੱਗ ਲੱਗਦਾ ਮੈਨੂੰ। ਭਾਂਡੇ ਭਾਂਡੇ ਚੱਲੀਏ ਆਪਾਂ ਨੂੰ ਜਾ ਕੇ ਬਣਾ ਰੋਟੀ ਤੇ ਫਿਰ ਆਇਆ ਵੀ ਛਕਦੇ, ਠੀਕ ਹੈ, ਓਕੇ।
ਠੀਕ ਹੈ ਜੀ।
ਤੇ ਗਾਇਜ਼ ਬਾਕੀ ਟਾਈਮ ਦੇਖੋ ਰਾਤ ਦੇ 11 ਵੱਜ ਗਏ ਤੇ ਜਾ ਕੇ ਹੁਣ ਆਪਾਂ ਘਰ ਜਾ ਕੇ ਰੋਟੀ ਪਾਣੀ ਤਿਆਰ ਕਰਨੀ ਆ। ਨਹੀਂ ਤਾਂ ਅੱਗੇ ਮੰਮੀ ਹੋਣੀ ਹੁੰਦੇ ਘਰਾਂ ਤੇ ਸ਼ਾਮ ਦੀ ਜਿਹੜੀ ਡਿਨਰ ਦੀ ਡਿਊਟੀ ਹੁੰਦੀ ਆ ਉਹ ਮੰਮੀ ਪੂਰਾ ਕਰ ਦਿੰਦੀ ਹੈ ਨਾ ਸਿਮਰ।
ਹਾਂਜੀ।
ਤੇ ਹੁਣ ਫਿਰ ਸਿਮਰ ਨੂੰ ਜਾ ਕੇ ਇੱਥੋਂ ਟਾਈਮ ਦੇਖੋ 11 ਵਜੇ ਜਾ ਕੇ ਇੱਥੋਂ ਰੋਟੀ ਪਾਣੀ ਬਣਾਉਣੀ ਆ ਤੇ ਫਿਰ ਆਪਾਂ ਖਾਵਾਂਗੇ।
ਹਾਂਜੀ।
ਗੁਰਸ਼ਾਨ ਦੀ ਆਪਾਂ ਪਹਿਲਾਂ ਤਿਆਰ ਕਰੀ ਦੀ ਆਪਾਂ। ਗੁਰਸ਼ਾਨ ਖਾ ਕੇ ਆਪਣਾ ਸੌਂ ਗਿਆ ਕਿਉਂਕਿ ਸਵੇਰੇ ਉਹਨੇ ਸਕੂਲ ਜਾਣਾ ਹੁੰਦਾ ਤੇ ਆਪਾਂ ਜਾਵਾਂਗੇ ਘਰ ਘਰ ਜਾ ਕੇ ਰੋਟੀ ਪਾਣੀ ਖਾਵਾਂਗੇ ਤੇ ਫਿਰ ਸੌਵਾਂਗੇ। ਤੇ ਤੁਹਾਨੂੰ ਮਿਲਿਆ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਵਿੱਚ। ਜੇ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਕੱਲ੍ਹ ਨੂੰ ਸਵੇਰੇ ਇਸ ਵਕਤ ਤੁਹਾਨੂੰ ਮਿਲਾਂਗੇ ਹੋਰ ਬਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।